ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਦਿੱਲੀ ਦੀ ਤਿਹਾੜ ਜੇਲ੍ਹ ਚਰਚਾ ਦੇ ਵਿੱਚ ਹੈ। ਕਾਰਨ ਇਹ ਹੈ ਕਿ ਸੂਤਰਾਂ ਤੋਂ ਵੱਡੀ ਖਬਰ ਇਹ ਆ ਰਹੀ ਹੈ ਕਿ ਦਿੱਲੀ ਦੀ ਤਿਹਾੜ ਜੇਲ੍ਹ ਦਾ ਮੁਆਇਨਾ ਕੀਤਾ ਹੈ ਵਿਦੇਸ਼ ਦੇ ਅਧਿਕਾਰੀਆਂ ਨੇ, ਖਾਸ ਕਰ ਬ੍ਰਿਟਿਸ਼ ਕਰਾਊਨ ਪ੍ਰੋਸੀਕਿਊਸ਼ਨ ਸਰਵਿਸ, ਜਿਹਨੂੰ CPS ਕਿਹਾ ਜਾਂਦਾ ਹੈ, ਉਹਨਾਂ ਦੀ ਇੱਕ ਟੀਮ ਦੇ ਅਧਿਕਾਰੀ ਤਿਹਾੜ ਜੇਲ੍ਹ ਦੇ ਵਿੱਚ ਕਹਿੰਦੇ ਪਹੁੰਚਦੇ ਨੇ, ਉੱਥੇ ਆ ਕੇ ਸੁਰੱਖਿਆ ਦਾ ਮੁਆਇਨਾ ਕਰਦੇ ਨੇ। ਕਾਰਨ ਇਹ ਹੈ ਕਿ ਕੁਝ ਜਿਹੜੇ ਲੋਕ ਨੇ ਭਾਰਤੀ ਸੀਗੇ, ਵਿਦੇਸ਼ ਦੇ ਵਿੱਚ ਜਾ ਕੇ ਲੁਕ ਗਏ, ਪਨਾਹ ਲੈ ਲਈ ਜਾਂ ਉੱਥੇ ਰਹਿ ਰਹੇ ਨੇ ਤੇ ਉਹਨਾਂ ਦੇ ਉੱਤੇ ਇੱਥੇ ਵੀ ਕਈ ਇਲਜ਼ਾਮ ਨੇ, ਕਈਆਂ ਦੇ ਉੱਤੇ ਵੱਡੇ ਵੱਡੇ ਘੁਟਾਲਿਆਂ ਦੇ ਇਲਜ਼ਾਮ ਲੱਗੇ ਹੋਏ ਨੇ, ਤਾਂ ਉਹਨਾਂ ਦੀ ਹਵਾਲਗੀ ਕੀਤੀ ਜਾ ਸਕੇ, ਉਹਨਾਂ ਨੂੰ ਭਾਰਤ ਲਿਆਂਦਾ ਜਾ ਸਕੇ ਤੇ ਉਹਨਾਂ ਨੂੰ ਤਿਹਾੜ ਜੇਲ੍ਹ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਜਾਂ ਨਹੀਂ, ਇਹਦੇ ਬਾਰੇ ਜਿਹੜਾ ਵਿਚਾਰ ਵਟਾਂਦਰਾ ਹੋਇਆ ਤੇ ਸੁਰੱਖਿਆ ਦੇ ਮੱਦੇਨਜ਼ਰ ਇਸ ਟੀਮ ਨੇ ਦਿੱਲੀ ਦੀ ਤਿਹਾੜ ਜੇਲ੍ਹ ਦਾ ਦੌਰਾ ਕੀਤਾ ਹੈ। ਤੇ ਜਾਣਕਾਰੀ ਮੁਤਾਬਕ ਇਹ ਅਧਿਕਾਰੀ ਜੁਲਾਈ ਮਹੀਨੇ ਦੇ ਵਿੱਚ ਇਸ ਨਿਰੀਖਣ ਵਾਸਤੇ ਪਹੁੰਚੇ ਸੀਗੇ, ਕਿਉਂਕਿ ਜਿਹੜੀ ਤਿਹਾੜ ਜੇਲ੍ਹ ਹੈ ਉਹਦੇ ਵਿੱਚ ਵੱਖ-ਵੱਖ ਬੈਰਕਾਂ ਨੇ, ਵੱਖ-ਵੱਖ ਉਹਦੇ ਸੈਗਮੈਂਟ ਬਣੇ ਹੋਏ ਨੇ, ਵੱਖ-ਵੱਖ ਬਲਾਕ ਬਣੇ ਹੋਏ ਨੇ, ਤਾਂ ਸੁਰੱਖਿਆ ਦੇ ਮੱਦੇਨਜ਼ਰ ਇਹਦੇ ਵਿੱਚ ਕਾਫੀ ਸਖਤਾਈ ਵੀ ਹੁੰਦੀ ਨਜ਼ਰ ਆਉਂਦੀ ਹੈ। ਤੇ ਹੁਣ ਗੱਲ ਕੀ ਹੈ, ਇੱਕ ਤਾਂ ਨੀਰਵ ਮੋਦੀ ਹੀਰਾ ਵਪਾਰੀ ਕਾਰੋਬਾਰੀ, ਦੂਜਾ ਸ਼ਰਾਬ ਦਾ ਕਾਰੋਬਾਰੀ ਜਿਹੜਾ ਹੈ ਵਿਜੇ ਮਾਲਿਆ, ਤੇ ਇੱਕ ਤੀਜਾ ਹੋਰ ਹੈ ਜਿਹਦੇ ਉੱਤੇ ਹਥਿਆਰਾਂ ਦੇ ਨਾਲ ਤਸਕਰੀ ਦੇ ਜਾਂ ਹੋਰ ਤਰ੍ਹਾਂ ਦੇ ਇਲਜ਼ਾਮ ਲੱਗੇ ਹੋਏ ਨੇ, ਸੰਜੇ ਭੰਡਾਰੀ। ਇਹਨਾਂ ਦੀ ਯੂਕੇ ਤੋਂ ਹਵਾਲਗੀ ਕੀਤੀ ਜਾਣੀ ਹੈ। ਸੂਚਨਾਵਾਂ ਇਹ ਨੇ, ਜਾਣਕਾਰੀ ਇਹ ਕਿ ਇਹਨਾਂ ਨੂੰ ਭਾਰਤ ਲਿਆਂਦਾ ਜਾਵੇਗਾ, ਇਹਨਾਂ ਤੇ ਭਾਰਤ ਦੇ ਵਿੱਚ ਕਾਰਵਾਈ ਹੋਵੇਗੀ ਤਾਂ ਇਹਨਾਂ ਨੂੰ ਤਿਹਾੜ ਜੇਲ੍ਹ 'ਚ ਰੱਖਿਆ ਜਾ ਸਕਦਾ ਹੈ। ਵੈਸੇ ਤਿਹਾੜ ਜੇਲ੍ਹ ਦਿੱਲੀ ਦੀ ਕਾਫੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਤਿਹਾੜ ਦੀਆਂ ਜਿਹੜੀਆਂ ਨੇ ਉਹ ਕੁੱਲ ਮਿਲਾ ਕੇ ਕਈ ਜਿਹੜੀਆਂ ਬੈਰਕਾਂ ਨੇ, ਕਈ ਇਹਦੇ ਵਿੱਚ ਸੈਗਮੈਂਟ ਨੇ ਤੇ ਦਿੱਲੀ ਦੇ ਵਿੱਚ ਜਿਹੜੀਆਂ ਜੇਲ੍ਹਾਂ ਨੇ 16 ਜੇਲ੍ਹਾਂ ਨੇ, ਜਿਹਦੇ ਵਿੱਚ ਰੋਹਿਣੀ ਤੇ ਮੰਡੌਲੀ ਦੇ ਵਿੱਚ ਸ਼ਾਮਲ ਨੇ ਤੇ ਇਹਨਾਂ ਦੇ ਵਿੱਚ 19,000 ਤੋਂ ਵੱਧ ਕੈਦੀ ਬੰਦ ਨੇ, ਜੋ ਸਮਰੱਥਾ ਤੋਂ ਕਾਫੀ ਉੱਪਰ ਨੇ। ਤਾਂ ਕੁੱਲ ਮਿਲਾ ਕੇ ਲਗਭਗ ਦੁੱਗਣੇ ਵੀ ਕਹੇ ਜਾਂਦੇ ਨੇ ਕਿ ਇੰਨੇ ਕੈਦੀ ਨੇ। ਤੇ ਸੁਰੱਖਿਆ ਦੇ ਮੱਦੇਨਜ਼ਰ ਹੀ ਇਸ ਟੀਮ ਨੇ ਵਿਦੇਸ਼ ਤੋਂ ਯੂਕੇ ਤੋਂ ਆ ਕੇ ਸਾਰੀ ਜਾਂਚ ਪੜਤਾਲ ਕੀਤੀ ਹੈ। ਤੇ ਵੈਸੇ ਪਿੱਛੇ ਜਿਹੇ ਇਹ ਜੇਲ੍ਹ ਕਾਫੀ ਸੁਰਖੀਆਂ ਦੇ ਵਿੱਚ ਵੀ ਆਈ ਸੀ, ਕਿਉਂਕਿ ਤਿਹਾੜ ਜੇਲ੍ਹ ਦੇ ਅੰਦਰ ਗੈਂਗਵਾਰ, ਕਤਲ ਦੀਆਂ ਵਾਰਦਾਤਾਂ, ਕੈਦੀਆਂ ਵੱਲੋਂ ਦੂਜੇ ਕੈਦੀਆਂ ਦੇ ਉੱਤੇ ਹਮਲਾ, ਅਜਿਹੀਆਂ ਕਾਫੀ ਸੁਰਖੀਆਂ ਬਣਦੀਆਂ ਰਹੀਆਂ ਨੇ। ਤੇ 2023 ਦੇ ਵਿੱਚ ਦੋ ਹਾਈ ਪ੍ਰੋਫਾਈਲ ਗੈਂਗਸਟਰ ਵੀ ਗੈਂਗਵਾਰ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਮਾਰੇ ਗਏ ਸੀਗੇ, ਤਾਂ ਉਦੋਂ ਤੋਂ ਬਾਅਦ ਦੇ ਵਿੱਚ ਵੀ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਹੋਏ ਸੀਗੇ ਤੇ ਹੋਰ ਵੀ ਕਈ ਤਰ੍ਹਾਂ ਦੇ ਸਵਾਲ ਲਗਾਤਾਰ ਇਸ ਸੁਰੱਖਿਆ ਨੂੰ ਲੈ ਕੇ ਖੜੇ ਹੁੰਦੇ ਆਏ ਨੇ। ਤੇ ਹੁਣ ਇਹਨਾਂ ਦਾ ਜਿਹੜਾ ਨਿਰੀਖਣ ਕੀਤਾ ਗਿਆ, ਇਹਦੇ ਵਿੱਚ ਚਾਰ ਅਧਿਕਾਰੀ ਸ਼ਾਮਲ ਸੀ, ਜਿਨ੍ਹਾਂ ਦੇ ਵਿੱਚ ਬ੍ਰਿਟਿਸ਼ ਹਾਈ ਕਮਿਸ਼ਨ ਦੇ ਦੋ ਅਧਿਕਾਰੀ ਤੇ ਇਸ ਤੋਂ ਇਲਾਵਾ ਉਹਨਾਂ ਨੇ ਦੌਰਾ ਕੀਤਾ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਆਗੂ ਸੀਗੇ ਜਿਨ੍ਹਾਂ ਨੇ ਪੂਰਾ ਪ੍ਰਤੀਨਿਧਿਤਵ ਕੀਤਾ, ਯੂਕੇ ਤੋਂ ਆ ਕੇ ਪੂਰਾ ਮੁਆਇਨਾ ਕੀਤਾ, ਤਾਂ ਜੋ ਜੇਕਰ ਜਿਹੜੇ ਵਿਦੇਸ਼ ਤੋਂ ਲੋਕਾਂ ਦੀ ਹਵਾਲਗੀ ਕੀਤੀ ਜਾਂਦੀ ਹੈ, ਭਾਰਤ ਨੂੰ ਸੌਂਪੇ ਜਾਂਦੇ ਨੇ, ਤਾਂ ਉਹਨਾਂ ਨੂੰ ਕਿਵੇਂ ਰੱਖਿਆ ਜਾਣਾ ਚਾਹੀਦਾ ਹੈ ਤੇ ਕਿਹੋ ਜਿਹੇ ਹਾਲਾਤ ਨੇ ਜੇਲ੍ਹਾਂ ਦੇ। ਤੇ ਦੂਜੇ ਪਾਸੇ ਜਿਹੜੀ ਇੱਕ ਜਾਣਕਾਰੀ ਹੋਰ ਹੈ, ਵਿਦੇਸ਼ ਮੰਤਰਾਲੇ ਵੱਲੋਂ 2024 ਤੱਕ ਭਾਰਤ ਨੇ ਕਹਿੰਦੇ ਜੀ ਜਿਹੜੀ ਜਾਣਕਾਰੀ ਦਿੱਤੀ ਹੈ ਵਿਦੇਸ਼ ਮੰਤਰਾਲੇ ਨੇ ਕਿ 1 ਜਨਵਰੀ 19 ਤੋਂ ਬਾਅਦ ਭਗੌੜਿਆਂ ਦੀ ਹਵਾਲਗੀ ਲਈ ਵੱਖ-ਵੱਖ ਦੇਸ਼ਾਂ ਦੇ ਕੁੱਲ ਜਿਹੜੇ ਆਗੂ ਸੀ ਉਹਨਾਂ ਦੇ ਨਾਲ ਸੰਪਰਕ ਕੀਤਾ ਤੇ 178 ਬੇਨਤੀਆਂ ਦੀਆਂ ਕਾਪੀਆਂ ਸੌਂਪੀਆਂ, ਯਾਨੀ ਅਰਜ਼ੀਆਂ ਲਗਾਈਆਂ, ਜਿਨ੍ਹਾਂ ਦੇ ਵਿੱਚੋਂ ਕਈ ਲੋਕ ਜਿਹੜੇ ਸੀਗੇ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਸੀਗੇ ਤੇ ਇਹਨਾਂ ਦੇ ਵਿੱਚੋਂ ਕੁਝ ਲੋਕ ਸੀਗੇ 178 ਦੇ ਵਿੱਚੋਂ ਕੁੱਲ 20 ਯੂਕੇ ਦੇ ਵਿੱਚ ਨੇ ਜਿਨ੍ਹਾਂ ਦੀ ਹਵਾਲਗੀ ਕਰਨੀ ਜ਼ਰੂਰੀ ਹੈ, ਜਿਹਦੇ ਵਿੱਚ ਕੁਝ ਜਿਹੜੇ ਨੇ ਖੱਬੇ ਪੱਖੀ ਹੋ ਗਏ ਜਾਂ ਕਹਿ ਲਈਏ ਕਿ ਜਿਹੜੇ ਵੱਖਰੀ ਜਿਹੜੀ ਧਿਰ ਦੇ ਹੁੰਦੇ ਨੇ ਉਹ ਸ਼ਾਮਲ ਨੇ। ਤੇ 2019 ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਕਹਿੰਦੇ 23 ਵਿਅਕਤੀਆਂ ਨੂੰ ਸਫਲਤਾਪੂਰਵਕ ਲਿਆਂਦਾ ਵੀ ਗਿਆ ਭਾਰਤ। ਤੇ ਹੁਣ ਜਿਹੜੇ ਨੀਰਵ ਮੋਦੀ ਵਰਗੇ ਨੇ, ਹੀਰਾ ਕਾਰੋਬਾਰੀ ਨੇ, ਇਲਜ਼ਾਮ ਲੱਗੇ ਹੋਏ ਨੇ, ਦੂਜੇ ਪਾਸੇ ਵਿਜੇ ਮਾਲਿਆ ਸ਼ਰਾਬ ਦੇ ਕਾਰੋਬਾਰੀ, ਤਾਂ ਇਹਨਾਂ ਦੀ ਹਵਾਲਗੀ ਦਾ ਰਾਹ ਪੱਧਰਾ ਹੁੰਦਾ ਨਜ਼ਰ ਆ ਰਿਹਾ ਹੈ। ਤਿਆਰੀਆਂ ਕਹਿੰਦੇ ਸ਼ੁਰੂ ਤੋਂ ਹੀ ਚੱਲ ਰਹੀਆਂ ਨੇ ਤੇ ਹੁਣ ਜੇਲ੍ਹ ਦਾ ਜਿਹੜਾ ਮੁਆਇਨਾ ਨਿਰੀਖਣ ਯੂਕੇ ਦੀ ਟੀਮ ਵੱਲੋਂ ਕੀਤਾ ਗਿਆ ਹੈ ਤੇ ਉਹਨਾਂ ਨੇ ਸਾਰੀਆਂ ਉੱਥੇ ਕਮੀਆਂ ਦੇਖੀਆਂ ਨੇ, ਉੱਥੇ ਜਾ ਕੇ ਸੁਰੱਖਿਆ ਦੀ ਗੱਲ ਕੀਤੀ ਹੈ, ਅਧਿਕਾਰੀਆਂ ਨਾਲ ਵਿਚਾਰ ਵਟਾਂਦਰੇ ਹੋਏ ਨੇ ਤੇ ਇਸ ਤੋਂ ਬਾਅਦ ਦੇ ਵਿੱਚ ਅਗਲੀਆਂ ਕਾਰਵਾਈਆਂ ਅਮਲ ਦੇ ਵਿੱਚ ਲਿਆਂਦੀਆਂ ਜਾਣਗੀਆਂ। ਸੂਤਰਾਂ ਤੋਂ ਵੱਡੀ ਖਬਰ ਇਹ ਆ ਰਹੀ ਹੈ ਕਿ ਦਿੱਲੀ ਦੀ ਤਿਹਾੜ ਜੇਲ੍ਹ ਦਾ ਮੁਆਇਨਾ ਕੀਤਾ ਹੈ ਵਿਦੇਸ਼ ਦੇ ਅਧਿਕਾਰੀਆਂ ਨੇ, ਖਾਸ ਕਰ ਬ੍ਰਿਟਿਸ਼ ਕਰਾਊਨ ਪ੍ਰੋਸੀਕਿਊਸ਼ਨ ਸਰਵਿਸ ਜਿਹਨੂੰ CPS ਕਿਹਾ ਜਾਂਦਾ ਹੈ, ਉਹਨਾਂ ਦੀ ਇੱਕ ਟੀਮ ਦੇ ਅਧਿਕਾਰੀ ਤਿਹਾੜ ਜੇਲ੍ਹ ਦੇ ਵਿੱਚ ਕਹਿੰਦੇ ਪਹੁੰਚਦੇ ਨੇ, ਉੱਥੇ ਆ ਕੇ ਸੁਰੱਖਿਆ ਦਾ ਮੁਆਇਨਾ ਕਰਦੇ ਨੇ। ਕਾਰਨ ਇਹ ਹੈ ਕਿ ਕੁਝ ਜਿਹੜੇ ਲੋਕ ਨੇ ਭਾਰਤੀ ਸੀਗੇ, ਵਿਦੇਸ਼ ਦੇ ਵਿੱਚ ਜਾ ਕੇ ਲੁਕ ਗਏ, ਪਨਾਹ ਲੈ ਲਈ ਜਾਂ ਉੱਥੇ ਰਹਿ ਰਹੇ ਨੇ ਤੇ ਉਹਨਾਂ ਦੇ ਉੱਤੇ ਇੱਥੇ ਵੀ ਕਈ ਇਲਜ਼ਾਮ ਨੇ, ਕਈਆਂ ਦੇ ਉੱਤੇ ਵੱਡੇ ਵੱਡੇ ਘੁਟਾਲਿਆਂ ਦੇ ਇਲਜ਼ਾਮ ਲੱਗੇ ਹੋਏ ਨੇ, ਤਾਂ ਉਹਨਾਂ ਦੀ ਹਵਾਲਗੀ ਕੀਤੀ ਜਾ ਸਕੇ, ਉਹਨਾਂ ਨੂੰ ਭਾਰਤ ਲਿਆਂਦਾ ਜਾ ਸਕੇ ਤੇ ਉਹਨਾਂ ਨੂੰ ਤਿਹਾੜ ਜੇਲ੍ਹ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਜਾਂ ਨਹੀਂ, ਇਹਦੇ ਬਾਰੇ ਜਿਹੜਾ ਵਿਚਾਰ ਵਟਾਂਦਰਾ ਹੋਇਆ ਤੇ ਸੁਰੱਖਿਆ ਦੇ ਮੱਦੇਨਜ਼ਰ ਇਸ ਟੀਮ ਨੇ ਦਿੱਲੀ ਦੀ ਤਿਹਾੜ ਜੇਲ੍ਹ ਦਾ ਦੌਰਾ ਕੀਤਾ ਹੈ। ਤੇ ਜਾਣਕਾਰੀ ਮੁਤਾਬਕ ਇਹ ਅਧਿਕਾਰੀ ਜੁਲਾਈ ਮਹੀਨੇ ਦੇ ਵਿੱਚ ਇਸ ਨਿਰੀਖਣ ਵਾਸਤੇ ਪਹੁੰਚੇ ਸੀਗੇ, ਕਿਉਂਕਿ ਜਿਹੜੀ ਤਿਹਾੜ ਜੇਲ੍ਹ ਹੈ ਉਹਦੇ ਵਿੱਚ ਵੱਖ-ਵੱਖ ਬੈਰਕਾਂ ਨੇ, ਵੱਖ-ਵੱਖ ਉਹਦੇ ਸੈਗਮੈਂਟ ਬਣੇ ਹੋਏ ਨੇ, ਵੱਖ-ਵੱਖ ਬਲਾਕ ਬਣੇ ਹੋਏ ਨੇ, ਤਾਂ ਸੁਰੱਖਿਆ ਦੇ ਮੱਦੇਨਜ਼ਰ ਇਹਦੇ ਵਿੱਚ ਕਾਫੀ ਸਖਤਾਈ ਵੀ ਹੁੰਦੀ ਨਜ਼ਰ ਆਉਂਦੀ ਹੈ। ਤੇ ਹੁਣ ਗੱਲ ਕੀ ਹੈ, ਇੱਕ ਤਾਂ ਨੀਰਵ ਮੋਦੀ ਹੀਰਾ ਵਪਾਰੀ ਕਾਰੋਬਾਰੀ, ਦੂਜਾ ਸ਼ਰਾਬ ਦਾ ਕਾਰੋਬਾਰੀ ਜਿਹੜਾ ਹੈ ਵਿਜੇ ਮਾਲਿਆ, ਤੇ ਇੱਕ ਤੀਜਾ ਹੋਰ ਹੈ ਜਿਹਦੇ ਉੱਤੇ ਹਥਿਆਰਾਂ ਦੇ ਨਾਲ ਤਸਕਰੀ ਦੇ ਜਾਂ ਹੋਰ ਤਰ੍ਹਾਂ ਦੇ ਇਲਜ਼ਾਮ ਲੱਗੇ ਹੋਏ ਨੇ, ਸੰਜੇ ਭੰਡਾਰੀ। ਇਹਨਾਂ ਦੀ ਯੂਕੇ ਤੋਂ ਹਵਾਲਗੀ ਕੀਤੀ ਜਾਣੀ ਹੈ। ਸੂਚਨਾਵਾਂ ਇਹ ਨੇ, ਜਾਣਕਾਰੀ ਇਹ ਕਿ ਇਹਨਾਂ ਨੂੰ ਭਾਰਤ ਲਿਆਂਦਾ ਜਾਵੇਗਾ, ਇਹਨਾਂ ਤੇ ਭਾਰਤ ਦੇ ਵਿੱਚ ਕਾਰਵਾਈ ਹੋਵੇਗੀ ਤਾਂ ਇਹਨਾਂ ਨੂੰ ਤਿਹਾੜ ਜੇਲ੍ਹ 'ਚ ਰੱਖਿਆ ਜਾ ਸਕਦਾ ਹੈ। ਵੈਸੇ ਤਿਹਾੜ ਜੇਲ੍ਹ ਦਿੱਲੀ ਦੀ ਕਾਫੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਤਿਹਾੜ ਦੀਆਂ ਜਿਹੜੀਆਂ ਨੇ ਉਹ ਕੁੱਲ ਮਿਲਾ ਕੇ ਕਈ ਜਿਹੜੀਆਂ ਬੈਰਕਾਂ ਨੇ, ਕਈ ਇਹਦੇ ਵਿੱਚ ਸੈਗਮੈਂਟ ਨੇ ਤੇ ਦਿੱਲੀ ਦੇ ਵਿੱਚ ਜਿਹੜੀਆਂ ਜੇਲ੍ਹਾਂ ਨੇ 16 ਜੇਲ੍ਹਾਂ ਨੇ, ਜਿਹਦੇ ਵਿੱਚ ਰੋਹਿਣੀ ਤੇ ਮੰਡੌਲੀ ਦੇ ਵਿੱਚ ਸ਼ਾਮਲ ਨੇ ਤੇ ਇਹਨਾਂ ਦੇ ਵਿੱਚ 19,000 ਤੋਂ ਵੱਧ ਕੈਦੀ ਬੰਦ ਨੇ ਜੋ ਸਮਰੱਥਾ ਤੋਂ ਕਾਫੀ ਉੱਪਰ ਨੇ, ਤਾਂ ਕੁੱਲ ਮਿਲਾ ਕੇ ਲਗਭਗ ਦੁੱਗਣੇ ਵੀ ਕਹੇ ਜਾਂਦੇ ਨੇ ਕਿ ਇੰਨੇ ਕੈਦੀ ਨੇ। ਤੇ ਸੁਰੱਖਿਆ ਦੇ ਮੱਦੇਨਜ਼ਰ ਹੀ ਇਸ ਟੀਮ ਨੇ ਵਿਦੇਸ਼ ਤੋਂ ਯੂਕੇ ਤੋਂ ਆ ਕੇ ਸਾਰੀ ਜਾਂਚ ਪੜਤਾਲ ਕੀਤੀ ਹੈ। ਤੇ ਵੈਸੇ ਪਿੱਛੇ ਜਿਹੇ ਇਹ ਜੇਲ੍ਹ ਕਾਫੀ ਸੁਰਖੀਆਂ ਦੇ ਵਿੱਚ ਵੀ ਆਈ ਸੀ, ਕਿਉਂਕਿ ਤਿਹਾੜ ਜੇਲ੍ਹ ਦੇ ਅੰਦਰ ਗੈਂਗਵਾਰ, ਕਤਲ ਦੀਆਂ ਵਾਰਦਾਤਾਂ, ਕੈਦੀਆਂ ਵੱਲੋਂ ਦੂਜੇ ਕੈਦੀਆਂ ਦੇ ਉੱਤੇ ਹਮਲਾ, ਅਜਿਹੀਆਂ ਕਾਫੀ ਸੁਰਖੀਆਂ ਬਣਦੀਆਂ ਰਹੀਆਂ ਨੇ। ਤੇ 2023 ਦੇ ਵਿੱਚ ਦੋ ਹਾਈ ਪ੍ਰੋਫਾਈਲ ਗੈਂਗਸਟਰ ਵੀ ਗੈਂਗਵਾਰ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਮਾਰੇ ਗਏ ਸੀਗੇ, ਤਾਂ ਉਦੋਂ ਤੋਂ ਬਾਅਦ ਦੇ ਵਿੱਚ ਵੀ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਹੋਏ ਸੀਗੇ ਤੇ ਹੋਰ ਵੀ ਕਈ ਤਰ੍ਹਾਂ ਦੇ ਸਵਾਲ ਲਗਾਤਾਰ ਇਸ ਸੁਰੱਖਿਆ ਨੂੰ ਲੈ ਕੇ ਖੜੇ ਹੁੰਦੇ ਆਏ ਨੇ। ਤੇ ਹੁਣ ਇਹਨਾਂ ਦਾ ਜਿਹੜਾ ਨਿਰੀਖਣ ਕੀਤਾ ਗਿਆ, ਇਹਦੇ ਵਿੱਚ ਚਾਰ ਅਧਿਕਾਰੀ ਸ਼ਾਮਲ ਸੀ, ਜਿਨ੍ਹਾਂ ਦੇ ਵਿੱਚ ਬ੍ਰਿਟਿਸ਼ ਹਾਈ ਕਮਿਸ਼ਨ ਦੇ ਦੋ ਅਧਿਕਾਰੀ ਤੇ ਇਸ ਤੋਂ ਇਲਾਵਾ ਉਹਨਾਂ ਨੇ ਦੌਰਾ ਕੀਤਾ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਆਗੂ ਸੀਗੇ ਜਿਨ੍ਹਾਂ ਨੇ ਪੂਰਾ ਪ੍ਰਤੀਨਿਧਿਤਵ ਕੀਤਾ, ਯੂਕੇ ਤੋਂ ਆ ਕੇ ਪੂਰਾ ਮੁਆਇਨਾ ਕੀਤਾ, ਤਾਂ ਜੋ ਜੇਕਰ ਜਿਹੜੇ ਵਿਦੇਸ਼ ਤੋਂ ਲੋਕਾਂ ਦੀ ਹਵਾਲਗੀ ਕੀਤੀ ਜਾਂਦੀ ਹੈ, ਭਾਰਤ ਨੂੰ ਸੌਂਪੇ ਜਾਂਦੇ ਨੇ, ਤਾਂ ਉਹਨਾਂ ਨੂੰ ਕਿਵੇਂ ਰੱਖਿਆ ਜਾਣਾ ਚਾਹੀਦਾ ਹੈ ਤੇ ਕਿਹੋ ਜਿਹੇ ਹਾਲਾਤ ਨੇ ਜੇਲ੍ਹਾਂ ਦੇ। ਤੇ ਦੂਜੇ ਪਾਸੇ ਜਿਹੜੀ ਇੱਕ ਜਾਣਕਾਰੀ ਹੋਰ ਹੈ, ਵਿਦੇਸ਼ ਮੰਤਰਾਲੇ ਵੱਲੋਂ 2024 ਤੱਕ ਭਾਰਤ ਨੇ ਕਹਿੰਦੇ ਜੀ ਜਿਹੜੀ ਜਾਣਕਾਰੀ ਦਿੱਤੀ ਹੈ ਵਿਦੇਸ਼ ਮੰਤਰਾਲੇ ਨੇ ਕਿ 1 ਜਨਵਰੀ 19 ਤੋਂ ਬਾਅਦ ਭਗੌੜਿਆਂ ਦੀ ਹਵਾਲਗੀ ਲਈ ਵੱਖ-ਵੱਖ ਦੇਸ਼ਾਂ ਦੇ ਕੁੱਲ ਜਿਹੜੇ ਆਗੂ ਸੀ ਉਹਨਾਂ ਦੇ ਨਾਲ ਸੰਪਰਕ ਕੀਤਾ ਤੇ 178 ਬੇਨਤੀਆਂ ਦੀਆਂ ਕਾਪੀਆਂ ਸੌਂਪੀਆਂ, ਯਾਨੀ ਅਰਜ਼ੀਆਂ ਲਗਾਈਆਂ, ਜਿਨ੍ਹਾਂ ਦੇ ਵਿੱਚੋਂ ਕਈ ਲੋਕ ਜਿਹੜੇ ਸੀਗੇ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਸੀਗੇ ਤੇ ਇਹਨਾਂ ਦੇ ਵਿੱਚੋਂ ਕੁਝ ਲੋਕ ਸੀਗੇ 178 ਦੇ ਵਿੱਚੋਂ ਕੁੱਲ 20 ਯੂਕੇ ਦੇ ਵਿੱਚ ਨੇ ਜਿਨ੍ਹਾਂ ਦੀ ਹਵਾਲਗੀ ਕਰਨੀ ਜ਼ਰੂਰੀ ਹੈ, ਜਿਹਦੇ ਵਿੱਚ ਕੁਝ ਜਿਹੜੇ ਨੇ ਖੱਬੇ ਪੱਖੀ ਹੋ ਗਏ ਜਾਂ ਕਹਿ ਲਈਏ ਕਿ ਜਿਹੜੇ ਵੱਖਰੀ ਜਿਹੜੀ ਧਿਰ ਦੇ ਹੁੰਦੇ ਨੇ ਉਹ ਸ਼ਾਮਲ ਨੇ। ਤੇ 2019 ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਕਹਿੰਦੇ 23 ਵਿਅਕਤੀਆਂ ਨੂੰ ਸਫਲਤਾਪੂਰਵਕ ਲਿਆਂਦਾ ਵੀ ਗਿਆ ਭਾਰਤ। ਤੇ ਹੁਣ ਜਿਹੜੇ ਨੀਰਵ ਮੋਦੀ ਵਰਗੇ ਨੇ, ਹੀਰਾ ਕਾਰੋਬਾਰੀ ਨੇ, ਇਲਜ਼ਾਮ ਲੱਗੇ ਹੋਏ ਨੇ, ਦੂਜੇ ਪਾਸੇ ਵਿਜੇ ਮਾਲੀਆ ਸ਼ਰਾਬ ਦੇ ਕਾਰੋਬਾਰੀ, ਤਾਂ ਇਹਨਾਂ ਦੀ ਹਵਾਲਗੀ ਦਾ ਰਾਹ ਪੱਧਰਾ ਹੁੰਦਾ ਨਜ਼ਰ ਆ ਰਿਹਾ ਹੈ। ਤਿਆਰੀਆਂ ਕਹਿੰਦੇ ਸ਼ੁਰੂ ਤੋਂ ਹੀ ਚੱਲ ਰਹੀਆਂ ਨੇ ਤੇ ਹੁਣ ਜੇਲ੍ਹ ਦਾ ਜਿਹੜਾ ਮੁਆਇਨਾ ਨਿਰੀਖਣ ਯੂਕੇ ਦੀ ਟੀਮ ਵੱਲੋਂ ਕੀਤਾ ਗਿਆ ਹੈ ਤੇ ਉਹਨਾਂ ਨੇ ਸਾਰੀਆਂ ਉੱਥੇ ਕਮੀਆਂ ਦੇਖੀਆਂ ਨੇ, ਉੱਥੇ ਜਾ ਕੇ ਸੁਰੱਖਿਆ ਦੀ ਗੱਲ ਕੀਤੀ ਹੈ, ਅਧਿਕਾਰੀਆਂ ਨਾਲ ਵਿਚਾਰ ਵਟਾਂਦਰੇ ਹੋਏ ਨੇ ਤੇ ਇਸ ਤੋਂ ਬਾਅਦ ਦੇ ਵਿੱਚ ਅਗਲੀਆਂ ਕਾਰਵਾਈਆਂ ਅਮਲ ਦੇ ਵਿੱਚ ਲਿਆਂਦੀਆਂ ਜਾਣਗੀਆਂ। ਅਪਡੇਟਸ ਆਉਣੀਆਂ ਲੈ ਕੇ ਹਾਜ਼ਰ ਹੋਵਾਂਗੇ, ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।